ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਇਸ ਦੇ ਤਹਿਤ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਗੈਂਗਸਟਰਾਂ ਦੇ ਉੱਤੇ ਕਾਰਵਾਈਆਂ ਜਿਹੜੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇਸ ਆਪਰੇਸ਼ਨ ਤਹਿਤ ਕਰੀਬ 141 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਆਪਰੇਸ਼ਨ ਦੌਰਾਨ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ 60 ਤੋਂ ਵੱਧ ਟੀਮਾਂ ਬਣਾਈਆਂ ਗਈਆਂ ਔਰ ਗੈਂਗਸਟਰਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਔਰ ਇਸ ਕਾਰਵਾਈ ਦੌਰਾਨ ਗੈਂਗਸਟਰਾਂ ਦਾ ਸਾਥ ਦੇਣ ਵਾਲੇ, ਗੈਂਗਸਟਰਾਂ ਦੀ ਮਦਦ ਕਰਨ ਵਾਲੇ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਕੁੱਲ 141 ਦੋਸ਼ੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੈਂਗਸਟਰਵਾਦ ਦੇ ਪੂਰੇ ਨੈਟਵਰਕ ਨੂੰ ਤੋੜ ਦਿੱਤਾ ਜਾਵੇਗਾ, ਗੈਂਗਸਟਰਵਾਦ ਦੇ ਪੂਰੇ ਨੈਟਵਰਕ ਨੂੰ ਖਤਮ ਕਰ ਦਿੱਤਾ ਜਾਵੇਗਾ। ਤਾਂ ਤਸਵੀਰਾਂ ਵੇਖ ਸਕਦੇ ਹੋ, ਆਪਰੇਸ਼ਨ ਪ੍ਰਹਾਰ ਦੇ ਤਹਿਤ ਪੁਲਿਸ ਦੇ ਵੱਲੋਂ ਹੁਣ ਛਾਪੇਮਾਰੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਗੈਂਗਸਟਰਾਂ ਦੀ ਮਦਦ ਕਰਨ ਵਾਲਿਆਂ ਦੇ ਉੱਤੇ ਕਾਰਵਾਈਆਂ ਜਿਹੜੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਗੈਂਗਸਟਰਾਂ ਦੇ ਖਿਲਾਫ ਤਾਂ ਸਖਤ ਐਕਸ਼ਨ ਜਿਹੜਾ ਪੁਲਿਸ ਦੇ ਵੱਲੋਂ ਲਿੱਤਾ ਜਾ ਰਿਹਾ ਤੇ ਇਸ ਆਪਰੇਸ਼ਨ ਦੇ ਤਹਿਤ ਕਈ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਦੋਸ਼ੀ ਦਿਖਾਈ ਦੇ ਰਹੇ ਨੇ ਔਰ ਇਹਨਾਂ ਨੌਜਵਾਨਾਂ ਦੇ ਵੱਲੋਂ ਗੈਂਗਸਟਰਾਂ ਨੂੰ ਮਦਦ ਕੀਤੀ ਜਾਂਦੀ ਸੀ, ਹਥਿਆਰ ਦਿੱਤੇ ਜਾਂਦੇ ਸੀ ਔਰ ਕਈ ਥਾਵਾਂ ਦੇ ਉੱਤੇ ਇਹਨਾਂ ਦੇ ਵੱਲੋਂ ਰੇਕੀਆਂ ਕੀਤੀਆਂ ਜਾਂਦੀਆਂ ਸੀ। ਤਾਂ ਹੁਣ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਪੁਲਿਸ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਜਿਹੜਾ ਚਲਾਇਆ ਜਾ ਰਿਹਾ, ਤਾਂ ਇਸ ਦੇ ਤਹਿਤ ਅੱਜ ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਦੇ ਵੱਲੋਂ ਕਰੀਬ 141 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਵੇਖ ਸਕਦੇ ਹੋ, ਜਿਹੜੇ ਪਹਿਲਾਂ ਫੋਨਾਂ ਦੇ ਉੱਤੇ ਲੋਕਾਂ ਤੋਂ ਫਿਰੌਤੀਆਂ ਮੰਗਦੇ ਸੀ, ਲੋਕਾਂ ਨੂੰ ਡਰਾਉਂਦੇ ਸੀ ਔਰ ਕਈ ਥਾਵਾਂ ਦੇ ਉੱਤੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਹਰ ਟਿਕਾਣਿਆਂ ਦੇ ਉੱਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਗੈਂਗਸਟਰਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ, ਗੈਂਗਸਟਰਾਂ ਦੇ ਖਿਲਾਫ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਆਪਰੇਸ਼ਨ ਪ੍ਰਹਾਰ ਦੇ ਤਹਿਤ ਹੁਣ ਗੈਂਗਸਟਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗ੍ਰਿਫਤਾਰੀਆਂ ਹੋਰ ਵੀ ਵੱਧ ਸਕਦੀਆਂ ਨੇ।
ਜਿਹੜਾ ਗੈਂਗਸਟਰ ਅੰਮ੍ਰਿਤਸਰ ਦਿਹਾਤੀ ਏਰੀਏ ਦੇ ਵਿੱਚ ਸਰਗਰਮ ਹੈ, ਤਾਂ ਉਹਨਾਂ ਤੇ ਅਸੀਂ ਕੜੀ ਕਾਰਵਾਈ ਕਰ ਰਹੇ ਹਾਂ। ਤਾਂ ਉਹਦੇ ਤਹਿਤ ਕੱਲ ਦਿਨ ਦੇ ਵਿੱਚ ਕਰੀਬਨ 90 ਗ੍ਰਿਫਤਾਰੀਆਂ ਹੋਈਆਂ, ਜਿਹੜੇ ਅਲੱਗ-ਅਲੱਗ ਜਿਹੜੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਇਹਦੇ ਵਿੱਚ ਦੂਜੇ ਹੋਰ ਜਿਹੜੇ ਹੀਨੀਅਸ ਕੇਸਾਂ ਦੇ ਵਿੱਚ ਮੁਲਜ਼ਮ ਹੈ, ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ ਜਾਂ ਜਿਸ ਤਰ੍ਹਾਂ ਮਰਡਰ ਕੇਸਿਸ ਦੇ ਵਿੱਚ ਜਿਹੜੇ ਵਾਂਟਡ ਬੰਦੇ ਹੈ, ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਵਨ ਕੱਲ ਜਿਸ ਤਰ੍ਹਾਂ ਤੁਹਾਡੇ ਧਿਆਨ 'ਚ ਹੀ ਹੈਗਾ ਕਿ ਇੱਕ ਜਿਹੜਾ ਨਟੋਰੀਅਸ ਗੈਂਗਸਟਰ ਹੈਗਾ ਮਨੀ ਪ੍ਰਿੰਸ, ਜਿਹੜਾ ਸਰਗਰਮ ਪੂਰੇ ਇਲਾਕੇ 'ਚ ਸੀਗਾ, ਜਿਹਦੇ ਬਰਖਲਾਫ 302, 307 ਦੇ ਮੁਕੱਦਮੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਬਟਾਲਾ, ਹਰ ਪਾਸੇ ਉਹਦੇ ਤੇ ਦਰਜ ਸੀਗੇ। ਤਾਂ ਪੁਲਿਸ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਦੀ ਡੈਥ ਹੋਈ। ਤਾਂ ਜਿਹੜਾ ਇਹ ਉਪਰਾਲਾ ਹੈ ਸਰਕਾਰ ਦਾ, ਪੰਜਾਬ ਪੁਲਿਸ ਦਾ, ਇਹਨੂੰ ਕੰਟੀਨਿਊ ਕਰਦੇ ਹੋਏ ਅੱਜ ਵੀ ਅਸੀਂ ਕਰੀਬਨ 50 ਜਿਹੜੇ ਮੁਲਜ਼ਮ ਹੈ, ਜਿਹੜੇ ਜਾਂ ਕਿਸੇ ਕੈਪੈਸਿਟੀ ਦੇ ਵਿੱਚ ਗੈਂਗਸਟਰਸ ਦੇ ਐਸੋਸੀਏਟਸ ਹੈਗੇ ਨੇ, ਤਾਂ ਜਾਂ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਲੌਜਿਸਟਿਕਸ ਦਾ ਟੇਕ ਕੇਅਰ ਕਰਦੇ ਹੈ ਜਾਂ ਕਿਸੇ ਤਰ੍ਹਾਂ ਉਹਨਾਂ ਦਾ ਸਪੋਰਟ ਕਰਦੇ ਹੈਗੇ ਨੇ, ਜਾਂ ਦੂਜੇ ਵੀ ਜਿਹੜੇ ਮੁਲਜ਼ਮ ਹੈਗੇ ਨੇ ਕੋਈ ਹੀਨੀਅਸ ਕੇਸਾਂ ਦੇ ਵਿੱਚ ਹੈ, ਤਾਂ ਉਹਨਾਂ ਨੂੰ ਅੱਜ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ ਅਸੀਂ ਸਾਰੇ ਵਚਨਬੱਧ ਹੈਗੇ ਨੇ ਕਿ ਆਹ ਜਿਹੜੀ ਮੁਹਿੰਮ ਹੈ ਸਰਕਾਰ ਦੀ, ਤਾਂ ਉਹਦੇ ਵੱਲ ਅਸੀਂ ਪ੍ਰੋਪਰਲੀ ਸਾਰੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ, ਅਸੀਂ ਕੰਮ ਕਰ ਰਹੇ ਨੇ। ਤਾਂ will make sure ਇਹ ਜਿਹੜਾ ਮੈਨਸ ਆਫ ਗੈਂਗਸਟਰਿਜ਼ਮ ਹੈ ਇੱਥੇ ਪੰਜਾਬ ਦੇ ਵਿੱਚ ਜਾਂ ਮਾਝਾ ਏਰੀਆ ਦੇ ਵਿੱਚ, ਦਿਸ ਐਂਡ ਸੂਨ।
ਸਰ, ਜਿਸ ਤਰ੍ਹਾਂ ਡੀਜੀਪੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਔਰ ਤਰਨ ਤਾਰਨ ਏਰੀਆ ਕਾਫੀ ਜਿਹੜੇ ਨੇ ਉਹ ਸਰਗਰਮ ਨੇ ਇਹਨਾਂ ਕੰਮਾਂ ਵਾਸਤੇ।
ਨਹੀਂ, ਆਬਜ਼ਰਵੇਸ਼ਨ ਬਿਲਕੁਲ ਠੀਕ ਹੈ। ਤਾਂ ਇੱਥੇ ਜਦੋਂ ਅਸੀਂ ਇਹਨੂੰ ਇਵੈਲੂਏਟ ਵੀ ਕਰ ਰਹੇ ਸੀਗੇ, ਇੱਥੇ ਕਾਫੀ ਐਸੋਸੀਏਟਸ ਇਹਨਾਂ ਦੇ ਹੈਗੇ ਨੇ ਜਿਹੜੇ ਗੈਂਗਸਟਰਸ ਦੇ। ਤਾਂ ਉਹਦੇ ਵਿੱਚ ਜਿਹੜੇ ਮੇਨ ਜਿਹੜੇ ਗੈਂਗਸਟਰਸ ਹੈਗੇ ਨੇ, ਜਿਹੜੇ ਹੁਣ ਬਾਹਰ ਬੈਠੇ ਨੇ, ਉਹਨਾਂ ਦੇ 35 ਜਿਹੜੇ ਅਸੀਂ ਐਸੋਸੀਏਟਸ ਕੱਲ੍ਹ ਗ੍ਰਿਫਤਾਰ ਕਰਤੇ। ਤਾਂ ਇਹਨੂੰ ਫਰਦਰ ਅਸੀਂ ਪ੍ਰੋਪਰਲੀ ਤਰੀਕੇ ਨਾਲ through technical means, through human and ਅਸੀਂ ਹੋਰ ਵੀ ਬੰਦਿਆਂ ਤੇ ਉੱਤੇ ਲੱਗੇ ਹੈ। ਤਾਂ ਪੁਆਇੰਟ is ਇਹ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਹੈ, ਬਾਹਰ ਬਹਿ ਕੇ ਇੱਥੇ ਵਾਰਦਾਤਾਂ ਕਰਾਉਂਦੇ, this won't be allowed and this cannot ਕੰਟੀਨਿਊ.
ਤੇ 35 ਬੰਦਿਆਂ ਦਾ ਕੰਮ ਕੀ ਹੁੰਦਾ ਸੀ? ਕਿ ਅੱਗੇ ਵੀ ਹਾਇਰ ਕਰਦੇ ਸੀ ਕਿ ਖੁਦ ਹੀ ਸਭ ਕੁਝ ਕਰਦੇ ਸੀ?
ਨਹੀਂ, ਅਲੱਗ-ਅਲੱਗ ਜਿਹੜਾ ਇੱਕ ਕੋਈ ਇਸ ਤਰ੍ਹਾਂ ਦਾ ਕੋਈ ਮੋਡਿਊਲ ਹੁੰਦਾ ਹੈ, ਉਹਦੇ ਅਲੱਗ-ਅਲੱਗ ਹਿੱਸੇ ਹੁੰਦੇ ਹੈ। ਕੋਈ ਵੀ ਕ੍ਰਾਈਮ ਹੁੰਦਾ ਹੈ, ਕੋਈ ਇੱਕ ਮਾਸਟਰਮਾਈਂਡ ਹੁੰਦਾ ਹੈ, ਕੋਈ ਕੁਝ ਬੰਦੇ ਜਿਹੜੇ ਲੌਜਿਸਟਿਕਸ ਪ੍ਰੋਵਾਈਡ ਕਰਦੇ ਹੈ, ਕੁਝ ਇੱਕ ਸ਼ੂਟਿੰਗ ਮੋਡਿਊਲ ਹੁੰਦਾ ਹੈ, ਤਾਂ ਸੋ ਕੁਝ ਇੱਕ ਫਾਈਨਾਂਸਿੰਗ ਮੋਡਿਊਲ ਹੁੰਦਾ ਹੈ। ਸੋ ਆਪਸ 'ਚ ਇਹਨਾਂ ਨੂੰ ਇੱਕ ਦੂਜੇ ਦਾ ਪਤਾ ਵੀ ਨਹੀਂ ਹੁੰਦਾ ਹੈ। It operates layer wise manner. ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਇਹਨਾਂ ਦੇ ਕਿਸੇ ਦਾ ਕਿਸੇ ਨਾ ਕਿਸੇ ਕੈਪੈਸਿਟੀ ਦੇ ਵਿੱਚ ਕੋਈ ਨਾ ਕੋਈ ਰੋਲ ਸੀਗਾ। ਸਾਡੀ ਜਿਹੜੀ ਇਨਵੈਸਟੀਗੇਸ਼ਨਸ ਪਿੱਛੇ ਹੋਈਆਂ ਸੀਗੀਆਂ, ਉਹਦੇ ਵਿੱਚ ਇਹ ਫੀਚਰ ਹੋਏ ਸੀਗੇ। ਤਾਂ ਕਰਕੇ ਫਿਰ ਐਜ਼ ਪਰ ਲਾਅ ਇਹਨਾਂ ਦੀ ਜਿਹੜੀ ਗ੍ਰਿਫਤਾਰੀਆਂ ਹੋਈਆਂ।
Connected with any gangster, any gangster sir, ਕੋਈ ਜਿਹੜਾ ਪਾਰਟਿਕੂਲਰ ਕਿਸੇ ਗੈਂਗ ਨਾਲ ਤਾਲੁਕ ਰੱਖਦੇ ਸੀ?
ਕੋਈ ਰਿਕਵਰੀ ਹੋਈ ਹੈ sir ਇਹਨਾਂ ਚੋਂ?
ਨਹੀਂ, ਇੱਥੇ ਤੁਹਾਨੂੰ ਪਤਾ ਹੀ ਹੈ, ਕੁਝ ਸਰਗਰਮ ਗੈਂਗਸਟਰਸ ਹੈਗੇ ਨੇ, ਸੋ ਟੂ ਸੇ ਗੈਂਗਸਟਰ ਜਿਹੜੇ ਬਾਹਰ ਬੈਠੇ ਨੇ, ਤਾਂ ਉਹਨਾਂ ਦਾ ਨਾਮ ਲੈਣ ਦਾ ਕੋਈ ਫਾਇਦਾ ਹੈ ਨਹੀਂ, but somehow they were affiliated with those people, ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਯਾ ਤੇ ਉਹ ਜਿਹੜੀ ਫਿਰੌਤੀਆਂ ਦਾ ਜਾਲ ਚੱਲ ਰਿਹਾ, ਉਹੀ ਲੋਕ ਚਲਾ ਰਹੇ ਸੀ ਸਰ ਜਿਹੜੇ ਇੱਥੇ ਬੈਠੇ, ਜਿਨ੍ਹਾਂ ਨੂੰ ਤੁਸੀਂ ਕਾਬੂ ਕੀਤਾ?
ਨਹੀਂ, ਇਹ ਬੜਾ ਮਿਕਸ ਜਿਹਾ ਹੋਇਆ ਹੈ ਕ੍ਰਾਈਮ। ਤਾਂ ਇਹਦੇ ਵਿੱਚ ਜਿਹੜੇ ਕੁਝ ਗੈਂਗਸਟਰਸ ਬਾਹਰ ਹੈਗੇ ਨੇ, ਤਾਂ ਐਕਸਟੋਰਸ਼ਨ ਦੀ ਕਾਲਸ ਉਹਨਾਂ ਵੱਲੋਂ ਵੀ ਆਈਆਂ ਹੈਗੀਆਂ। ਕੁਝ ਅਸੀਂ ਲੋਕਲੀ ਵੇਖ ਲਿਆ ਕਿ ਕੁਝ ਲੋਕਲ ਜਿਹੜੇ ਬੈਠੇ ਬੰਦੇ ਹੈ, ਉਹ ਵਰਚੁਅਲ ਨੰਬਰਸ ਦਾ ਪ੍ਰਯੋਗ ਕਰਕੇ, ਇਸਤੇਮਾਲ ਕਰਕੇ ਉਹ ਵੀ ਇਸ ਤਰ੍ਹਾਂ ਦੀ ਕਾਲਸ ਕਰਦੇ, which actually are fake calls. ਤਾਂ ਉਹਨਾਂ ਦਾ ਵੀ ਅਸੀਂ ਕਾਫੀ ਵਾਰੀ ਪਰਦਾ ਫਾਸ਼ ਕਰ ਲਿਆ। In fact, while I am talking to you, ਤਾਂ ਅੱਜ ਸਵੇਰੇ ਵੀ ਇੱਕ ਬੰਦਾ ਫੜਿਆ ਗਿਆ, ਤਾਂ ਉਹ ਫਿਰੌਤੀ ਮੰਗ ਰਿਹਾ ਸੀਗਾ, ਤਾਂ he has been apprehended. ਉਹਦੇ ਵਿੱਚ ਅਸੀਂ ਇੱਕ UAE based ਜਿਹੜਾ ਬੰਦਾ ਹੈ, ਨਾਟ ਮਤਲਬ ਇੱਕ ਕ੍ਰਿਮੀਨਲ ਰਿਕਾਰਡ ਉਹਦਾ ਕੋਈ ਜ਼ਿਆਦਾ ਹੈ ਨਹੀਂ, ਬਟ ਉਹਨੇ ਕਾਲਾਂ ਵਾਲਾ ਕੀਤੀਆਂ ਸੀਗੀਆਂ, ਤਾਂ ਥੱਲੇ ਜਿਹੜਾ ਗਰਾਊਂਡ ਲੈਵਲ 'ਤੇ ਉਹਨੇ ਇੱਕ ਬੰਦਾ ਭੇਜਿਆ ਸੀਗਾ, ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਤਾਂ ਕੋਈ ਐਸਟੈਬਲਿਸ਼ਡ ਨੇਮ ਜਾਂ ਗੈਂਗਸਟਰ ਉਹਦੇ ਪਿੱਛੇ ਨਹੀਂ ਹੈ। ਸੋ ਇਸ ਤਰ੍ਹਾਂ ਦੀ ਬਥੇਰੀਆਂ ਫੇਕ ਕਾਲਸ ਵੀ ਆਉਂਦੀਆਂ ਹੈ। ਤਾਂ ਇਹਦੇ ਬਾਬਤ ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਇੱਕ ਹੈਲਪਲਾਈਨ ਨੰਬਰ ਵੀ ਇਸ਼ੂ ਕਰਤਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ, please approach the nearest police station ਜਾਂ ਕੰਸਰਨ ਜਿਹੜਾ ਡਿਸਟ੍ਰਿਕਟ ਪੁਲਿਸ ਹੈੱਡ ਹੈ, ਤਾਂ ਉੱਥੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰ ਸਕਦੇ ਹੋ। FIR ਦਰਜ ਹੋਗਾ ਨਾਲ ਦੇ ਨਾਲ, technically and through other means ਉਹ ਸਾਨੂੰ ਪਤਾ ਵੀ ਲੱਗਦਾ ਹੈ ਐਂਡ ਉਹਦੇ ਵਿੱਚ ਵੀ ਗ੍ਰਿਫਤਾਰੀਆਂ ਵੀ ਹੁੰਦੀਆਂ ਹੈ।
ਸਰ, ਰਿਕਵਰੀ ਹੁਣ ਤੱਕ ਕੀ ਕੁਝ ਹੋਇਆ ਜੀ?
ਕੀ ਰਿਕਵਰੀ ਕਿੰਨੀ ਹੋਈ ਹੈ ਸਰ?
ਰਿਕਵਰੀਆਂ ਅਸੀਂ ਹਜੇ ਵੀ ਉਹ ਚੈੱਕ ਕਰ ਰਹੇ ਨੇ, ਤਾਂ but few weapons have been recovered, ਜਿਹੜੀ ਮੈਨੂੰ ਪ੍ਰੀਲਿਮਿਨਰੀ ਜਿਹੜੀ ਇਨਫੋਰਮੇਸ਼ਨ ਹੈਗੀ। ਤਾਂ ਵਨਸ ਦਿਸ ਕਨਕਲੂਡਸ, ਤਾਂ ਉਸ ਤੋਂ ਬਾਅਦ ਆਪਾਂ ਸਾਰਾ ਜਿਹੜਾ ਵੇਰਵਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀ ਦੇਰ ਤੱਕ ਆਪਰੇਸ਼ਨ?
ਗ੍ਰਿਫਤਾਰੀਆਂ ਵੱਧ ਸਕਦੀਆਂ ਹੋਰ?
ਗ੍ਰਿਫਤਾਰੀਆਂ ਬਿਲਕੁਲ ਵੱਧ ਸਕਦੀਆਂ ਹੈ। ਤਾਂ ਇਨਫੈਕਟ ਇਵਨ ਨਾਓ ਸਾਡੇ ਜਿਹੜੇ ਲੋੜੀਂਦਾ ਮੁਲਜ਼ਮ ਹੈਗੇ ਨੇ, ਤਾਂ ਰੇਡਿੰਗ ਪਾਰਟੀਆਂ ਹਜੇ ਵੀ ਰੇਡਾਂ ਕਰ ਰਹੀਆਂ ਉਹਨਾਂ ਤੇ ਉੱਤੇ। ਤਾਂ ਸੋ ਫਾਰ ਅੱਜ ਦੇ ਦਿਨ ਵੀ ਕਰੀਬਨ 50 ਲੋਕਾਂ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ ਹੈਗੀਆਂ।
ਤੇ ਸਰ, ਕੀ ਸਮਝਦੇ ਹੋ ਕਿ ਇਹਦੇ ਨਾਲ ਨੈਟਵਰਕ ਬਸਟ ਹੋਏਗਾ, ਕਿਉਂਕਿ ਬਹੁਤ ਵੱਡੇ ਲੈਵਲ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ?
ਨਹੀਂ, ਬਿਲਕੁਲ, ਤੁਸੀਂ ਜਿਹੜਾ ਦੇਖ ਰਹੇ ਹੋ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤਾਂ ਨੈਟਵਰਕ ਦੇ ਵਿੱਚ ਜਿਹੜੇ ਇਹਨਾਂ ਦੇ ਬੰਦੇ ਹੈ, ਸਪੋਰਟਰ ਹੈ, ਤਾਂ ਉਹਨਾਂ ਤੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ it's a big ਮਤਲਬ ਬਲੋ ਔਨ the network. ਤਾਂ ਇਹਦੇ ਨਾਲ ਡੀਸਟੇਬਲਾਈਜ਼ ਵੀ ਹੋ ਜਾਂਦਾ ਹੈ ਜਾਂ ਇੱਕ ਜਿਹੜਾ ਸਿਸਟਮ ਦੇ ਤਰੀਕੇ ਤੇ ਕਰਦੇ ਹੋਏ ਕੰਮ ਕਰਦੇ ਹੈ, ਤਾਂ ਉਹ ਡੈਫੀਨਿਟਲੀ ਉਹ ਟੁੱਟ ਜਾਊਗਾ ਐਂਡ ਅਸੀਂ ਅੱਗੇ ਵੀ will be very cautious ਕਿ ਇਹ ਫਿਰ ਵਾਪਸ ਨਾ ਉਭਰੇ।
ਸਰ, ਇਹ ਇਕੱਲੀਆਂ ਗ੍ਰਿਫਤਾਰੀਆਂ ਦਿਹਾਤੀ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ 50 ਕੇ ਹੋਰ ਵੀ ਬਾਕੀ ਵੱਖ ਵੱਖ ਜਗ੍ਹਾ ਤੋਂ?
ਨਹੀਂ, if I remember ਕਰੈਕਟਲੀ, ਕਰੀਬਨ ਕੱਲ 11-1200 ਗ੍ਰਿਫਤਾਰੀਆਂ ਪੂਰੇ ਪੰਜਾਬ 'ਚ ਹੋਈਆਂ ਹੈਗੀਆਂ, ਤਾਂ ਉਹਦੇ 'ਚ ਕਰੀਬਨ 90 ਗ੍ਰਿਫਤਾਰੀਆਂ ਕੱਲ ਦੇ ਦਿਨ ਦੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕੀਤੀਆਂ ਸੀਗੀਆਂ।
ਠੀਕ।
ਠੀਕ ਹੈ।
ਠੀਕ ਹੈ।